ਤੁਹਾਨੂੰ ਦੱਸ ਦਈਏ ਦੋਸਤੋ ਕਿ ਰਾਤ ਦੇਧਨਾ ਪਿੰਡ ਦੇ ਵਿੱਚ ਵੱਡਾ ਕਬੱਡੀ ਕੱਪ ਹੋਇਆ ਹੈ, ਜਿੱਥੇ ਕਿ ਬਹੁਤ ਦੂਰੋਂ ਦੂਰੋਂ ਬਹੁਤ ਦੁਨੀਆ ਪਹੁੰਚੀ ਸੀ ਅਤੇ ਉੱਥੇ ਹੀ ਦੋਸਤੋ ਕੁਝ ਬੰਦੇ ਗਰਾਊਂਡ ਦੇ ਵਿੱਚ ਅਸਲਾ ਲੈ ਕੇ ਆ ਗਏ ਸਨ ਅਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ। ਕਿਸੇ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਆਮ ਲੋਕ ਸਨ ਅਤੇ ਕਿਸੇ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਗੈਂਗਸਟਰ ਸਨ ਅਤੇ ਉਹਨਾਂ ਦੇ ਬਾਰੇ ਕਬੱਡੀ ਕੱਪ ਦੇ ਪ੍ਰਬੰਧਕ ਕੀ ਬੋਲੇ ਹਨ, ਤੁਸੀਂ ਅੱਗੇ ਵੀਡੀਓ ਦੇ ਵਿੱਚ ਵੀ ਸੁਣ ਸਕਦੇ ਹੋ।
ਮੇਰੀਆਂ ਦੋ ਆਦਤਾਂ, ਪਹਿਲਾਂ ਮੈਂ ਹੱਥ ਬੰਨ੍ਹਦਾ, ਫਿਰ ਹੱਥ ਤੋੜਦਾ। ਮੇਰੇ ਅਸੂਲ ਹੈ, ਪਲੀਜ਼। ਆ ਚਾਰ ਪੰਜ ਜਣੇ ਹੈ ਉਰੇ, ਅਸਲਾ ਉਸਲਾ ਚੱਕੀ ਫਿਰਦੇ ਆ, ਦੋ ਜਣੇ ਬਾਹਰ ਕਰਤੇ। ਇੱਜ਼ਤ ਨਾਲ ਬਾਹਰ ਨਿਕਲ ਜਾਓ। ਲੋਕਾਂ ਦਾ ਇੰਜੋਏ ਕਰਨ ਦਾ ਟਾਈਮ ਹੈ, ਖਰਾਬ ਨਾ ਕਰੋ, ਮੇਰੀ ਬੇਨਤੀ ਹੈ। ਤੁਸੀਂ ਪੰਜ ਬੰਦਿਆਂ ਨੇ ਠੇਕਾ ਲੈ ਲਿਆ ਪੂਰੇ ਤੇ ਤੁਹਾਡਾ ਇੱਕ ਪੈਸੇ ਦਾ ਵੀ ਯੋਗਦਾਨ ਨਹੀਂ, ਇੱਕ ਸਿੰਗਲ ਪੈਨੀ। ਆ ਬੈਠੇ ਆ ਚੁੱਪਚਾਪ, 5-5 ਲੱਖ ਰੁਪਇਆ ਜਿਨ੍ਹਾਂ ਨੇ ਦਿੱਤਾ ਹੈ ਨਾ, ਸੁਸਰੀ ਕੱਖ ਚ ਪਾਏ ਨਹੀਂ ਰੜਕਦੇ। ਇਹ ਖਾਨਦਾਨ ਦੀ ਨਿਸ਼ਾਨੀ ਹੁੰਦੀ ਹੈ। ਤੁਸੀਂ ਲਾ ਕੇ ਯਾਰ ਦੋ ਲੰਡੇ ਜੇ ਆ ਲੱਖ ਬੰਦੇ ਨੂੰ ਤੁਸੀਂ ਤੰਗ ਕਰਨ ਲੱਗੇ ਹੋ, ਇਹ ਤੁਹਾਡੇ 'ਚ ਕੋਈ ਇਨਸਾਨੀਅਤ ਹੈ? ਮੈਂ ਫੇਰ ਉਹੀ ਗੱਲ ਕਹਿਣਾ, ਪਹਿਲਾਂ ਹੱਥ ਜੋੜਦਾ, ਫਿਰ ਤੋੜਦਾ। ਕਬੱਡੀ ਦੇ ਪਹਿਲਾਂ ਹੀ ਬਹੁਤ ਮਾੜੇ ਦਿਨ ਚੱਲਦੇ ਆ। ਬੇਨਤੀ ਹੈ ਪਲੀਜ਼, ਪਤਾ ਨਹੀਂ 2 ਸਾਲ ਹੈ, 3 ਸਾਲ ਹੈ, ਮੈਨੂੰ ਲੱਗਦਾ ਆਪਣੇ ਹੁੰਦੇ ਹੁੰਦੇ ਹੀ ਖਤਮ ਹੋ ਜਾਣੀ ਜੇ ਇਦਾਂ ਦੇ ਟੈਂਪੂ ਜੇ ਪੰਜ ਸੱਤ ਹੋਰ ਹੋ ਗਏ।